ਪੰਜਾਬ ਦੇ ਲਈ ਬਹੁਜਨ ਸਮਾਜ ਪਾਰਟੀ ਵਿੱਚ ਕੰਮ ਕੀਤਾ, ਸਾਨੂੰ ਅੱਖੋਂ ਪਰੋਖੇ ਕੀਤਾ ਗਿਆ।
ਬਿਲਕੁਲ ਮੈਂ ਕੁਝ ਨਹੀਂ ਸੀ ਬੋਲਿਆ, ਹਾਲਾਂਕਿ ਮੀਡੀਆ ਵਾਲੇ ਸਾਰੇ ਸਾਥੀ ਭੈਣ ਭਾਈ ਮੈਨੂੰ ਫੋਨ ਕਰਦੇ ਰਹਿੰਦੇ ਸੀ, ਗੜੀ ਸਾਹਿਬ ਬੋਲੋ, ਮੈਂ ਕਹਿੰਦਾ ਸੀ ਨਹੀਂ।
ਨਾ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਮਿਲਿਆ, ਨਾ ਹੀ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਗਿਆ।
ਉਹ ਸਾਰਾ ਹੀ ਸੁਪਨਾ ਮਲੀਆਮੇਟ ਪੰਜਾਬ ਦੀ ਧਰਤੀ ਤੇ ਕੀਤਾ ਜਾ ਰਿਹਾ। ਤਾਂ ਮੈਂ ਇੱਕੋ ਹੀ ਦੋ ਮਹੀਨੇ ਗੱਲ ਸੋਚੀ।
ਪਾਰਟੀ ਦੇ ਵਿੱਚ ਥੋੜ੍ਹਾ ਬਹੁਤਾ ਖਿੱਚੋਤਾਣ ਹੁੰਦਾ ਹੀ ਰਹਿੰਦਾ ਹੈ, ਜੋ ਇੱਕ ਪਰਿਵਾਰ ਹੁੰਦਾ ਹੈ, ਦੋ ਭਾਂਡੇ ਖੜਕਦੇ ਹੀ ਰਹਿੰਦੇ ਹਨ। ਉਹ ਪਾਰਟੀ ਨੇ ਕਿਹੜਾ ਪੰਜਾਬ ਦੇ ਨਾਲ ਜੋ ਵਾਅਦੇ ਕੀਤੇ ਸੀ ਪੂਰੇ ਕਰਤੇ ਆ ਜਾਂ ਕਰ ਦੇਣਗੇ। ਬਿੱਟੂ ਉਹ ਵੀ congress ਛੱਡ ਕੇ ਭਾਜਪਾ ਵਿੱਚ ਚਲਾ ਗਿਆ ਸੀਗਾ। ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੇ ਪਾਰਟੀ ਦੇ ਵਿੱਚ ਜੋ ਸਾਡਾ ਬਣਦਾ ਮਾਨ ਸਨਮਾਨ ਸੀਗਾ, ਉਹ ਸਾਨੂੰ ਨਹੀਂ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਪ੍ਰਧਾਨ tringlepartyofpunjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਬਹੁਜਨ ਸਮਾਜ ਪਾਰਟੀ, ਜਿਸ ਦੇ ਸਾਬਕਾ ਸੂਬਾ ਪ੍ਰਧਾਨ ਜਸਵੀਰ ਸਿੰਘ ਗੜੀ ਅਤੇ ਉਹਨਾਂ ਦੇ ਨਾਲ ਜਨਰਲ ਸਕੱਤਰ ਸਾਬਕਾ ਜਸਪ੍ਰੀਤ ਸਿੰਘ, ਉਹ ਬਹੁਜਨ ਸਮਾਜ ਪਾਰਟੀ ਨੂੰ ਛੱਡ ਕੇ aamaadmiparty ਦੇ ਵਿੱਚ ਸ਼ਾਮਲ ਹੋ ਗਏ ਹਨ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿਉਂਕਿ ਸਾਨੂੰ ਪਾਰਟੀ ਦੇ ਵਿੱਚ ਜੋ ਅਸੀਂ ਕੰਮ ਕੀਤਾ, ਪਾਰਟੀ ਦੇ ਨਾਲ ਵਰਕਰਾਂ ਨੂੰ ਜੋੜਿਆ, ਪੰਜਾਬ ਦੇ ਲਈ ਬਹੁਜਨ ਸਮਾਜ ਪਾਰਟੀ ਵਿੱਚ ਕੰਮ ਕੀਤਾ, ਸਾਨੂੰ ਅੱਖੋਂ ਪਰੋਖੇ ਕੀਤਾ ਗਿਆ। ਉਹਨਾਂ ਦਾ ਇਹ ਵੀ ਕਹਿਣਾ ਜਿਵੇਂ ਇਹਨਾਂ ਦੀ ਹਾਈ ਕਮਾਨ ਨੇ ਸ੍ਰੀ ਕਾਂਸ਼ੀ ਰਾਮ ਨੂੰ ਵੀ ਅੱਖੋਂ ਪਰੋਖੇ ਕੀਤਾ ਸੀਗਾ, ਉਹਨਾਂ ਨੂੰ ਵੀ ਕਿਸੇ ਸਮੇਂ ਲਾਂਭੇ ਕੀਤਾ, ਕਿ ਉਸੇ ਤਰ੍ਹਾਂ ਹੀ ਸਾਨੂੰ ਵੀ ਉਸੇ ਤਰ੍ਹਾਂ ਹੀ ਪਾਰਟੀ ਨੇ ਸ਼ਿਕਾਰ ਬਣਾਇਆ ਗਿਆ ਹੈ, ਜਿਹਦੇ ਵਿੱਚ ਸਾਨੂੰ ਪਾਰਟੀ ਦੇ ਵਿੱਚ ਜੋ ਸਾਡਾ ਬਣਦਾ ਮਾਨ ਸਨਮਾਨ ਸੀਗਾ, ਉਹ ਸਾਨੂੰ ਨਹੀਂ ਮਿਲਿਆ। ਅਸੀਂ ਹਾਈ ਕਮਾਂਡ ਦੀ ਉਡੀਕ ਵੀ ਕਰੀ, ਸ਼ਾਇਦ ਇਹਦੇ ਬਾਰੇ ਗੱਲਬਾਤ ਕੀਤੀ ਜਾਵੇ, ਪਰ ਸਾਨੂੰ ਕੁਝ ਵੀ ਨਹੀਂ ਲੱਗਿਆ। ਇਸ ਲਈ ਅਸੀਂ ਸਾਡੀਆਂ ਜਿਹੜੀਆਂ ਮੁਸ਼ਕਲਾਂ ਹਨ, ਸੂਬਾ ਪ੍ਰਧਾਨ ਹੋਣ ਦੇ ਨਾਤੇ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਹਾਂ। tringlepartyofpunjab ਦਾ ਇਹ ਕਹਿਣਾ ਹੈ, ਪਾਰਟੀ ਦੇ ਵਿੱਚ ਥੋੜ੍ਹਾ ਬਹੁਤਾ ਖਿੱਚੋਤਾਣ ਹੁੰਦਾ ਹੀ ਰਹਿੰਦਾ ਹੈ, ਕਿ ਇੱਕ ਪਰਿਵਾਰ ਹੁੰਦਾ ਹੈ, ਦੋ ਭਾਂਡੇ ਖੜਕਦੇ ਹੀ ਰਹਿੰਦੇ ਹਨ। ਥੋੜ੍ਹੀ ਬਹੁਤੀ ਗੱਲਬਾਤ 'ਤੇ ਪਾਰਟੀ ਨਹੀਂ ਛੱਡਣੀ ਚਾਹੀਦੀ, ਕਿਉਂਕਿ ਜਿਸ ਪਾਰਟੀ ਵਿੱਚ ਤੁਸੀਂ ਗਏ ਹੋ, ਉਹ ਪਾਰਟੀ ਨੇ ਕਿਹੜਾ ਪੰਜਾਬ ਦੇ ਨਾਲ ਜੋ ਵਾਅਦੇ ਕੀਤੇ ਸੀ ਪੂਰੇ ਕਰਤੇ ਆ ਜਾਂ ਕਰ ਦੇਣਗੇ। ਤਿੰਨ ਸਾਲ ਬੀਤ ਚੁੱਕੇ ਹਨ, ਦੋ ਸਾਲ ਬਾਕੀ ਹਨ, ਕਿਉਂਕਿ ਇਸ ਦਾ ਵੀ ਪੰਜਾਬ ਦੇ ਵਿੱਚ ਮਾੜਾ ਹਾਲ ਹੈ। ਜੋ ਪੰਜਾਬ ਦੇ ਨਾਲ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀਗੇ, ਉਹ ਪੂਰੇ ਨਹੀਂ ਕੀਤੇ ਗਏ, ਜਿਨ੍ਹਾਂ ਦੇ ਵਿੱਚੋਂ ਹਜ਼ਾਰ ਰੁਪਈਆ ਜਿਹੜਾ ਲੇਡੀ ਨੂੰ ਦੇਣਾ ਸੀਗਾ, ਉਹ ਵੀ ਨਹੀਂ ਅਜੇ ਤੱਕ ਸ਼ੁਰੂ ਕੀਤਾ। ਨਾ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਮਿਲਿਆ, ਨਾ ਹੀ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਗਿਆ, ਜਿਹਦੇ ਵਿੱਚ ਪੰਜਾਬ ਦੇ ਹਾਲਾਤ ਹੋਰ ਵੀ ਵਿਗੜਦੇ ਜਾ ਰਹੇ ਹਨ। ਜਿਵੇਂ ਕਿ ਉਨਤਾਲੀ ਚਾਲੀ ਦਿਨਾਂ ਤੋਂ ਜਗਜੀਤ ਸਿੰਘ ਡੱਲਾ ਮਰਨ ਵਰਤ 'ਤੇ ਬੈਠਾ ਹੈ। ਉਹਦੇ ਅਨੁਸਾਰ ਵੀ ਪੰਜਾਬ ਦੇ ਵਿੱਚ ਨਾ ਪੰਜਾਬ ਸਰਕਾਰ ਕੁਛ ਕਰ ਰਹੀ ਆ, ਨਾ ਸੈਂਟਰ ਸਰਕਾਰ ਕਰ ਰਹੀ ਹੈ, ਜਿਹਦੇ ਵਿੱਚ ਪੰਜਾਬ ਦੇ ਵਿੱਚ ਅਸਥਿਰਤਾ ਬਣੀ ਹੋਈ ਹੈਗੀ ਆ। ਸਾਰੀਆਂ ਪਾਰਟੀਆਂ ਆਪੋ ਵਿੱਚ ਆਪਣੇ ਆਪ ਨੂੰ, ਆਪਣੀ ਸਾਖ ਨੂੰ ਬਚਾਉਣ ਦੇ ਵਿੱਚ ਹੀ ਲੱਗੀਆਂ ਹੋਈਆਂ ਹਨ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਹਨ। ਕਿਉਂਕਿ ਸਾਰੀਆਂ ਪਾਰਟੀਆਂ ਜਿਵੇਂ ਕਿ shiromaniakalidal ਬਾਦਲ, Akalidal Amritsar, Bahujan Samaj party, Bharatiya Janata party, Congress party, Aam Aadmi party ਅਤੇ ਹੋਰ ਵੀ ਜੋ ਇੱਕਾ ਦੁੱਕਾ ਪਾਰਟੀਆਂ ਹਨ, ਸਾਰੀਆਂ ਹੀ ਆਪਣੇ ਆਪ ਨੂੰ ਸਟੈਂਡ ਕਰਨ ਦੇ ਲਈ ਜੋੜ ਤੋੜ ਦੇ ਵਿੱਚ ਹੀ ਲੱਗੀਆਂ ਹੋਈਆਂ ਹਨ, ਜਿਹੜਾ ਕਿ ਇਹ ਰਾਜਨੀਤਿਕ ਨੇਤਾਵਾਂ ਦੇ ਲਈ ਕੋਈ ਬਹੁਤੀ ਵਧੀਆ ਗੱਲ ਨਹੀਂ ਹੈ। ਜਿਵੇਂ ਕਿ congress ਦਾ ਐਮ ਪੀ ਬਿੱਟੂ, ਉਹ ਵੀ congress ਛੱਡ ਕੇ ਭਾਜਪਾ ਵਿੱਚ ਚਲਾ ਗਿਆ ਸੀਗਾ। ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੇ ਰਾਜਨੇਤਾ ਪਾਰਟੀਆਂ ਦੇ ਵਿੱਚ ਪਾਰਟੀਆਂ ਬਦਲਣ ਦੇ ਵਿੱਚ ਲੱਗੇ ਹੋਏ ਹਨ, ਸਿਰਫ ਆਪਣੀ ਸਾਖ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਹਨ। ਆਪਣੀਆਂ ਆਪਣੀਆਂ ਪਾਰਟੀਆਂ ਨੂੰ ਜੋ ਉਹਨਾਂ ਨੂੰ ਉਹਨਾਂ ਨੇ ਸਨਮਾਨ ਦਿੱਤਾ, ਉਹ ਸਭ ਭੁੱਲ ਗਏ ਹਨ। ਇਸੇ ਲਈ ਟ੍ਰਾਇੰਗਲ ਪਾਰਟੀ ਪੰਜਾਬ ਇਹੀ ਕਹਿ ਰਹੀ ਹੈ, ਕਦੇ ਵੀ ਕੋਈ ਵੀ ਆਪਣੀ ਪਾਰਟੀ ਨੂੰ ਬਦਲਣਾ ਨਹੀਂ ਚਾਹੀਦਾ। ਆਪਣੀ ਪਾਰਟੀ ਦੇ ਵਿੱਚ ਰਹਿ ਕੇ ਹੀ ਆਪਣੇ ਵਰਕਰਾਂ ਦੇ ਨਾਲ, ਹਾਈ ਕਮਾਂਡ ਦੇ ਨਾਲ, ਜਿਹੜੇ ਬਰਾਬਰ ਦੇ ਐਮ ਐਲ ਏ, ਐਮ ਪੀ ਹਨ, ਸਾਰਿਆਂ ਦੇ ਨਾਲ ਮਿਲ ਕੇ ਰਹਿਣਾ ਚਾਹੀਦਾ, ਕਿਉਂਕਿ ਇਹਦਾ ਦੂਜੀਆਂ ਪਾਰਟੀਆਂ 'ਤੇ ਵੀ ਗਲਤ ਅਸਰ ਜਾਂਦਾ ਹੈ। ਲੋਕਾਂ ਦੇ ਵਿੱਚ ਵੀ ਜਿਹੜੀ ਥੋੜ੍ਹੀ ਬਹੁਤੀ ਹਰਮਨ ਪਿਆਰਤਾ ਹੁੰਦੀ ਹੈ, ਉਹ ਵੀ ਖਤਮ ਹੋ ਜਾਂਦੀ ਹੈ। ਹੁਣ india ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੁਛ ਪਾਰਟੀਆਂ ਅਜਿਹੀਆਂ ਵੀ ਹਨ ਜਿਹੜੀਆਂ ਅੱਜ ਨੈਸ਼ਨਲ ਲੈਵਲ 'ਤੇ ਸਟੈਂਡ ਕਰਦੀਆਂ ਹਨ, ਅੱਜ ਉਹ ਜ਼ੀਰੋ ਹੋ ਗਈਆਂ ਹਨ। ਟ੍ਰਾਇੰਗਲ ਪਾਰਟੀ ਪੰਜਾਬ ਦੇ ਵੀ ਬਹੁਤ ਸਾਰੇ ਏਜੰਡੇ ਹਨ ਜਿਹੜੇ ਕਿ ਲੋਕਾਂ ਦੇ ਵਿੱਚ ਅਸੀਂ ਲੈ ਕੇ ਆ ਰਹੇ ਹਾਂ, ਲੋਕਾਂ ਨੂੰ ਦੱਸ ਰਹੇ ਹਾਂ, ਵੀਡੀਓ ਰਾਹੀਂ ਦੱਸ ਰਹੇ ਹਾਂ, ਗੱਲਬਾਤ ਰਾਹੀਂ ਜਾਂ ਸੈਮੀਨਾਰ ਕਰਵਾ ਰਹੇ ਹਾਂ, ਪਹਿਲਾਂ ਵੀ ਕਰਵਾਏ ਹਨ। ਅੱਜ ਤੋਂ ਪੰਜ ਚਾਰ ਦਿਨ ਪਹਿਲਾਂ ਵੀ ਸਾਡਾ ਇੱਕ ਫੰਕਸ਼ਨ ਹੋਇਆ ਸੀਗਾ, ਜਿਹਦੇ ਵਿੱਚ ਟ੍ਰਾਇੰਗਲ ਪਾਰਟੀ ਪੰਜਾਬ ਦੀ ਜੁਆਇਨਿੰਗ ਹੋਈ ਸੀ। ਜੁਆਇਨਿੰਗ ਇਸ ਟਾਈਮ 'ਤੇ ਵੀ ਸ਼ੁਰੂ ਹੋ ਰਹੀ ਹੈ, ਇਹ ਦੋ ਹਜ਼ਾਰ ਸਤਾਈ ਤੱਕ ਚੱਲੂਗੀ। ਅਗਰ ਕਿਸੇ ਨੇ ਵੀ ਜੁਆਇਨਿੰਗ ਲੈਣੀ ਹੈ ਟ੍ਰਾਇੰਗਲ ਪਾਰਟੀ ਪੰਜਾਬ ਦੇ ਵਿੱਚ, ਸਿਰਫ ਫ੍ਰੀ ਜੁਆਇਨਿੰਗ ਚੱਲ ਰਹੀ ਹੈਗੀ ਹੈ। ਪੰਜਾਬ ਦੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਟ੍ਰਾਇੰਗਲ ਪਾਰਟੀ ਔਰ ਪੰਜਾਬ ਨਾਲ ਵੱਧ ਤੋਂ ਵੱਧ ਜੁੜੋ, ਕਿਉਂਕਿ ਇੱਕੋ ਇੱਕ ਪਾਰਟੀ ਟ੍ਰਾਇੰਗਲ ਪਾਰਟੀ ਪੰਜਾਬ ਜਿਹੜੀ ਕਿ ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ, ਮਜ਼ਦੂਰ ਦੀ ਇਨਕਮ ਵਧਾਉਣ ਦੀ ਗੱਲ ਕਰਦੀ ਹੈ, ਅਮੀਰ ਗਰੀਬ ਦੇ ਆਧੁਨਿਕ ਸਹੂਲਤਾਂ ਨਾਲ ਘਰ ਬਣਾ ਕੇ ਦੇਣ ਦੀ ਗੱਲ ਕਰਦੀ ਹੈ, ਅਠਾਰਾਂ ਸਾਲ ਤੱਕ ਐਜੂਕੇਸ਼ਨ ਫ੍ਰੀ ਦੀ ਗੱਲ ਕਰਦੀ ਹੈ, ਹਰ ਇੱਕ ਨੂੰ ਲਾਈਫ ਟਾਈਮ ਫਿਜ਼ੀਕਲੀ ਸਹੂਲਤਾਂ ਦੇਣ ਦੀ ਗੱਲ ਕਰਦੀ ਹੈ, ਸੱਤਰ ਸਾਲ ਤੋਂ ਪਲੱਸ ਬਜ਼ੁਰਗਾਂ ਨੂੰ ਵੀਹ ਹਜ਼ਾਰ ਰੁਪਈਆ ਪੈਨਸ਼ਨ ਦੇਣ ਦੀ ਗੱਲ ਕਰਦੀ ਹੈ। ਪੰਜਾਬ ਦੇ ਵਿੱਚ ਕਿਸਾਨਾਂ ਨੂੰ ਮੈਨੇਜਮੈਂਟ ਵਿੱਚ ਲਿਆ ਕੇ ਫਾਰਮ ਹਾਊਸ ਬਣਾ ਕੇ ਖੇਤੀਬਾੜੀ ਦੇ ਆਧੁਨਿਕ ਤਰੀਕੇ ਦੇ ਨਾਲ ਖੇਤੀ ਕਰਵਾਉਣ ਦੀ ਗੱਲ ਕਰਦੀ ਹੈ। ਇਸ ਲਈ ਅਸੀਂ ਫਿਰ ਦੁਬਾਰਾ ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ, ਭੈਣਾਂ ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਟ੍ਰਾਇੰਗਲ ਪਾਰਟੀ ਆਫ ਪੰਜਾਬ ਨੂੰ ਵੱਧ ਤੋਂ ਵੱਧ ਜੁਆਇਨ ਕਰੋ ਤਾਂ ਜੋ ਪੰਜਾਬ ਦਾ ਭਲਾ ਹੋ ਸਕੇ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਮਿਲ ਸਕਦੇ ਹੋ। ਸਾਡਾ YouTube channel triangle party Punjab, Sohna Punjab ਅਤੇ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ ਤਾਂ ਜੋ ਟ੍ਰਾਇੰਗਲ ਪਾਰਟੀ ਪੰਜਾਬ ਪੰਜਾਬ ਦੇ ਬਾਰੇ, ਏਜੰਡਿਆਂ ਦੇ ਬਾਰੇ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।